ਹੈਲੋ।
ਹੈਲੋ।
ਹਾਂਜੀ ਸਰ, ਕੀ ਹਾਲ ਹੈ?
ਠੀਕ ਹੈ, ਠੀਕ ਹੈ ਜੀ।
ਠੀਕ ਠਾਕ ਹੋ?
ਮੈਂ ਵਧੀਆ, ਤੂੰ ਸੁਣਾ?
ਬਸ ਵਧੀਆ, ਅੱਜ ਵਧੀਆ।
ਹੈਂ?
ਅੱਜ ਵਧੀਆ।
ਹੁਣ ਖੁਸ਼ ਆ?
ਹਾਂ, ਪੂਰਾ ਜੀ, ਪੂਰਾ ਪੂਰਾ।
ਹੁਣ ਤਾਂ ਘਰੇ ਡਬਲ ਡਬਲ ਖੁਸ਼ੀ ਆਈ ਵੀ ਆ।
ਮੈਂ ਕਹਿੰਦਾ ਪੂਰੀ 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 ਜੀ, ਮੈਂ ਕਹਿੰਦਾ ਪੂਰੇ, ਕਿਆ ਕਿਆ ਦੱਸਾਂ ਜੀ, ਘੈਂਟ ਹੈ ਕੰਮ।
ਹੈਂ? ਘਰ ਦੇ ਖੁਸ਼ ਨੇ ਸਾਰੇ? ਹੂੰ। ਚਲੋ ਵਧੀਆ, ਮੈਂ ਤਾਂ ਗਏ ਦੀ ਬਸ।
ਹੋਰ ਜੀ। ਰਨਿੰਗ ਤਾਂ ਦੋਵਾਂ ਭਰਾਵਾਂ ਦੀ ਨਿਕਲ ਗਈ, ਉਹਨੇ ਤਾਂ ਮਾਰੀ 5:50 ਚ ਤੇ ਮੇਰੀ ਆਈ 6:25 ਚ।
ਹਾਂ।
ਮੇਰਾ ਬਾਉਂਡਰੀ ਜੀ ਤੇ ਸੀਗਾ ਗਾਂ, ਮੈਂ ਖਿੱਚ ਤੇ ਉਹਨੇ 30 ਸੈਕਿੰਡ ਵਾਲੀ, ਜਦੋਂ ਮਤਲਬ 6 ਮਿੰਟ ਹੋ ਜਾਏ ਵਿਸਲ ਮਾਰਦੇ ਆ ਨਾ, ਵੀ 30 ਸੈਕਿੰਡ ਰਹਿ ਗਏ ਖਿੱਚ ਲਓ ਹੁਣ।
ਹਾਂ। ਹਾਂ।
ਮੈਂ ਉੱਥੋਂ ਗੋਲੀ ਹੋ ਗਿਆ, ਮੇਰੀ 150 ਮੀਟਰ ਰਹਿੰਦੀ ਜਦੋਂ ਉਹਨੇ ਵਿਸਲ ਮਾਰੀ।
ਅੱਛਾ।
ਤੇ ਇਹ ਬੇਲੀ ਵਿਸਲ ਮਾਰਨ ਤੋਂ ਪਹਿਲਾਂ ਹੀ ਉਹਦੇ ਕੋਲ ਅੱਪੜਿਆ ਪਿਆ। ਇਹ ਮੈਨੂੰ ਆਵਾਜ਼ਾਂ ਮਾਰੇ ਤੇ ਉਹ ASI ਆਇਆ, ਨੂੰ ਮੋਢੇ ਤੇ ਹੱਥ ਸਰਕਾ ਕੇ ਲੈ ਆਇਆ, ਕਹਿੰਦਾ ਕੋਈ ਨੀ, ਜੇ ਤੇਰੀ ਹੋ ਗਈ ਉਹਦੀ ਵੀ ਹੋ ਜਾਏਗੀ, ਆ ਜਾ ਤੂੰ। ਅਸੀਂ ਚਾਰ ਜਣੇ ਸੀਗੇ, ਮਤਲਬ ਇੱਕ ਮੁੰਡਾ ਹੋਰ ਸੀ ਸਾਡੇ ਨਾਲ, ਇੱਕ ਮੇਰਾ ਭਾਈ ਹੋ ਗਿਆ, ਮੈਂ ਹੋ ਗਿਆ ਤੇ ਇੱਕ ਬੰਟੀ ਆਪਣਾ, ਅਸੀਂ ਚਾਰਾਂ ਨੇ ਇਕੱਠੇ ਗਰੁੱਪ।
ਹਾਂ। ਇਹ ਤੇਰਾ ਜਿਹੜਾ ਤੇਰਾ ਭਾਈ ਹੈ, ਤੇਰੇ ਤੋਂ ਕਿੰਨੇ ਸਾਲ ਛੋਟਾ ਹੈ?
ਇਹ ਮੇਰੇ ਤੋਂ 2 ਸਾਲ ਛੋਟਾ ਹੈ, 19 ਸਾਲਾਂ ਦਾ, ਮੈਂ 21 ਸਾਲਾਂ ਦਾ।
ਨਹੀਂ ਨਹੀਂ, ਤੈਨੂੰ ਸ਼ਰਮ ਨਹੀਂ ਹੈਗੀ ਹੈ ਨਾ ਵੀ ਇੰਨੇ ਇੰਨੇ ਟਾਈਮ 'ਚ ਘੱਟ
ਤੇ ਆਪਾਂ ਵੱਡੇ ਹੋ ਗਏ ਨਾ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ।
ਫਰਕ ਪੈਂਦਾ ਇੰਨਾ ਕੁ ਦਾ।
ਚੱਲ ਵਧੀਆ।
ਬਾਕੀ ਜੰਪ ਤਾਂ ਐਂ ਹੋਇਆ ਨਾ, ਪਹਿਲਾਂ ਮੇਰਾ ਜੰਪ ਲੱਗ ਗਿਆ ਤੇ ਮਗਰ ਨੂੰ ਡਿੱਗ ਗਿਆ ਮੈਂ ਜੰਪ ਲਾ ਕੇ, ਤੇ ਦੂਜਾ ਮੈਂ ਸਿੱਧਾ ਹੀ ਲੰਘ ਗਿਆ।
ਹਾਂ। ਅੱਛਾ। ਹਾਂ। ਅੱਛਾ।
ਤੀਜੇ ਤੇ ਮੈਂ ਲਾਏ ਬੂਟ ਬਾਟ, ਮੈਂ ਕੋਈ ਚੱਕਰ ਨਹੀਂ ਯਾਰ, ਐਵੇਂ ਹੀ ਚੱਲਣ ਦੇ। ਉਹ ਕਾਂਸਟੇਬਲ ਬੜੇ ਆਪਣੇ ਸਾਰੇ ਬੰਦੇ ਉੱਤੇ ਜਾਣ ਪਛਾਣ ਦੇ ਨਿਕਲੇ, ਕਾਂਸਟੇਬਲ ਵੀ ਕੀ ਕੋਈ ASI, ਸਾਰੇ ਜਾਣ ਪਛਾਣ ਦੇ ਸੀਗੇ ਉੱਥੇ।
ਉਹ ਆਪਣੇ ਵਾਲੇ ਹੀ ਸੀਗੇ ਸਾਰੇ ਉੱਥੇ।
ਤੇ ਉਹ ਮੈਨੂੰ ਕਹਿੰਦਾ ਬੂਟ ਲਾ ਕੇ, ਮੈਂ ਕਿਹਾ ਨਹੀਂ ਯਾਰ, ਮੈਂ ਕਦੇ ਲਾਇਆ ਹੀ ਨਹੀਂ। ਕਹਿੰਦਾ ਯਾਰ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਬੈਠੇ ਰਹੀਦਾ, ਤੂੰ ਵੇਖੀ ਤੇਰਾ 2 ਫੁੱਟ ਅੱਗੇ ਜਾਊਗਾ।
ਹੂੰ, ਮੈਂ ਕਿਹਾ ਸੀ।
ਮੈਂ ਮਾਰਿਆ ਫਿਰ 16 ਫੁੱਟ ਤੇ ਜੰਪ ਮਾਰਿਆ ਮੈਂ ਹੈਂਡਲ ਆ, ਪਹਿਲਾਂ ਤਾਂ 12 ਫੁੱਟ ਦਾ ਲੱਗੇ ਗੁਰੂ, 16 ਫੁੱਟ ਦੇ ਉਹ ਹੈਂਡਲ ਤੇ ਪ੍ਰੈਸ਼ਰ ਬਹੁਤ ਹੁੰਦਾ।
ਹਾਏ ਹਾਏ। ਠੀਕ।
ਤੇ ਜਦੋਂ ਜੰਪ ਲੱਗੇ, ਜੱਫੀਆਂ ਪਾ, ਕਾਂਸਟੇਬਲ ਵੀ ਆ ਗਏ, ਜੱਫੀਆਂ ਪਾ ਕਹਿੰਦੇ, ਮਤਲਬ ਉਹਨਾਂ ਨੂੰ ਪਤਾ ਸੀਗਾ।
ਹੂੰ।
ਕਹਿੰਦਾ ਤੁਹਾਡੇ ਨੰਬਰ ਨੰਬਰ ਕਿੰਨੇ, ਨੰਬਰ ਨੰਬਰ ਦੱਸੇ। ਕਹਿੰਦਾ ਵਾਹ ਯਾਰ, ਦੋਵੇਂ ਭਰਾ ਲੱਗ, ਕਹਿੰਦਾ ਅੱਜ ਤਾਂ ਮੁਰਗਾ ਵਰਗਾ ਬਣੇਗਾ। ਪੂਰਾ ਕੰਮ ਸੈੱਟ ਸੀਗਾ ਉੱਥੇ।
ਅੱਛਾ। ਠੀਕ।
ਬਾਕੀ ਮਜ਼ਾ ਆ ਗਿਆ ਜੀ ਐਕਸ ਵਾਰੀ ਤਾਂ।
ਚੱਲ ਵਧੀਆ। ਵਧੀਆ ਚਾਹੀਦਾ।
ਹੋਰ ਕੀ ਜੀ।
ਬਾਕੀ ਤਾਂ ਨਹੀਂ ਹੋਰ ਕੋਈ ਪ੍ਰੋਬਲਮ ਆਈ?
ਹੋਰ ਹੋਰ। ਨਾ ਨਾ, ਪ੍ਰੋਬਲਮ ਤੁਸੀਂ ਆਣ ਦਿੰਦੇ ਕਿਤੇ ਪਾਸੇ। ਹੂੰ।
ਬਾਕੀ ਮੈਂ ਹਾਈ ਚ ਤਾਂ ਨਹੀਂ ਕੋਈ ਪ੍ਰੋਬਲਮ ਆਈ, ਓਕੇ ਸੀਗਾ?
ਨਾ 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 ਨਾ, ਉਹ ਤਾਂ ਪਹਿਲੇ ਚ ਹੀ, ਪਹਿਲੇ ਚ ਹੀ।
ਹੈਂ।
ਉਹ ਤਾਂ ਮੈਨੂੰ ਲੱਗਦਾ ਲਾਇਆ ਹੀ ਉਹਨਾਂ ਨੇ 3.5 ਤੋਂ ਵੀ ਥੱਲੇ ਲਾਇਆ ਹੋਇਆ ਸੀ ਉਹ ਤਾਂ ਮੈਨੂੰ ਲੱਗਦਾ ਸੀਗਾ।
ਉਹ ਪਤਾ ਕੀ ਆ, ਦੋ ਟ੍ਰੇਲਰ ਪਾਸ ਹੋਣ ਤੋਂ ਬਾਅਦ ਫਿਰ ਐਂ ਹੀ ਲੱਗਦਾ ਹੁੰਦਾ ਯਾਰ ਇਹ ਤਾਂ ਜਮਾਂ ਛੋਟਾ ਜਿਹਾ ਹੀ ਆ।
ਦੋ ਉਹ ਇਹ ਮੁੰਡੇ ਕਹਿੰਦੇ ਯਾਰ ਇਹਨੂੰ ਵਾਹਵਾ ਐਕਸਪੀਰੀਅੰਸ, ਇਹਨੂੰ ਅੱਗੇ ਲਾਓ ਪਹਿਲੇ ਗਰੁੱਪ 'ਚ।
ਹਾਂ। ਹਾਂ।
ਕਹਿੰਦਾ ਇਹਨੂੰ ਕਾਹਦਾ ਐਕਸਪੀਰੀਅੰਸ ਹੈ? ਕਹਿੰਦਾ ਇਹ ਸਬ ਇੰਸਪੈਕਟਰ ਦਾ ਟ੍ਰਾਇਲ ਛੱਡ ਗਿਆ। ਕਹਿੰਦਾ ਯਾਰ ਬਹੁਤ ਵਧੀਆ ਯਾਰ, ਕਹਿੰਦਾ ਤੈਨੂੰ ਸਲੂਟ ਮਾਰਨਾ ਪੈਣਾ ਸੀ, ਹੁਣ ਇਹ ਮੈਨੂੰ ਮਾਰੇਗਾ। ਕਹਿੰਦਾ ਏਡਾ ਉੱਤੇ ਮਤਲਬ ਪੂਰੇ ਹਾਸੇ ਪੂਰੇ। ਉਹ 2 ਮਿੰਟ ਬਾਅਦ ਤੁਹਾਨੂੰ ਪਤਾ ਟੈਨਸ਼ਨ ਹੀ ਨਾ, ਬਾਥਰੂਮ ਤਾਂ ਆ ਹੀ ਜਾਂਦਾ।
ਹਾਂ।
ਮੈਨੂੰ ਵਾਰ ਵਾਰ ਆਏ ਬਾਥਰੂਮ ਤੇ ਮੈਂ ਜਾਵਾਂ ਤੇ ਰੋਕੇ।
ਹਾਂ।
ਉਹ ਕਹੇ ਨਹੀਂ ਜਾਣਾ, ਮੈਂ ਖੜਾ ਹੋਇਆ ਕਹਿੰਦਾ thank you ਜੀ। ਉਹ ਕਹਿੰਦਾ ਭਾਈ ਉਹਨਾਂ ਪੁਲਿਸ ਵਾਲੀ ਤੇ ਆ ਜਾਣੀ, ਫਿਰ ਨਾ ਅੱਗੇ ਦੱਸਿਆ ਨਹੀਂ ਸੀ। ਮੈਂ ਕਿਹਾ ਸਰ ਤੁਸੀਂ ਦੋ ਚਪੇੜਾਂ ਮਾਰ ਲਓ, ਕੋਈ ਚੱਕਰ ਨਹੀਂ, ਜਾਣ ਦਿਓ ਬਸ, ਇਹ ਚੀਜ਼ ਨਹੀਂ ਦਿੱਕਤ ਕਰਨੀ ਚਾਹੀਦੀ।
ਇਹ ਤਾਂ ਹੈ।
ਬਾਕੀ ਕੰਮ ਸੈੱਟ ਸੀ ਜਮਾਂ ਉੱਥੇ, ਸਾਰੇ ਵਧੀਆ ਸੀਗੇ, ਪਰ ਸਟਾਫ ਬੜਾ ਵਧੀਆ ਸੀਗਾ ਜੀ।
ਸਟਾਫ ਬਹੁਤ ਵਧੀਆ ਹੈ। ਹੁਣ ਤੈਨੂੰ ਪਤਾ ਪਤਾ ਹੀ ਹੈ, ਹੁਣ ਜਿਹੜਾ ਆਪਣਾ ਨਿਊਲੀ ਬੈਚ ਸਾਰੇ ਜਾ ਰਹੇ ਨੇ ਸਭ ਹਨਾ।
ਸਟਾਫ ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਪੁਰਾਣਿਆਂ ਦਾ ਵੀ ਚਲੋ ਹਨਾ, ਜੋ ਵੀ ਸਾਰੇ ਵਧੀਆ, ਹੁਣ ਵਾਲੇ ਤਾਂ ਮੋਸਟਲੀ ਬਹੁਤ ਵਧੀਆ ਬੱਚੇ ਆਪਣੇ। ਹੂੰ ਹੂੰ
ਨਹੀਂ, ਪੁਰਾਣੇ ਬੰਦੇ ਵੀ ਬਹੁਤ ਵਧੀਆ। ਉਹਨਾਂ ਨੇ ਨਾ ਇੱਕ ਮੁੰਡੇ ਸਾਡੇ ਵਾਲਾ ਗਰੁੱਪ ਬਹੁਤ ਤਗੜਾ ਸੀਗਾ।
ਹੂੰ।
ਵੈਸੇ ਨਾ 30 ਵਿੱਚੋਂ 16 17 ਤਾਂ ਰਨਿੰਗ 'ਚ ਹੀ ਰਹਿ ਜਾਂਦੇ ਸੀਗੇ।
ਹਾਂ।
ਤੇ ਇਹ ਸਾਰੇ ਗਰੁੱਪ ਨੇ ਨਾ ਮੇਰੇ ਭਰਾ ਦਾ ਕੇ ਧੰਨਵਾਦ ਕੀਤਾ। ਇਹਨੇ ਪਹਿਲਾ ਗੇੜਾ ਸਾਰੇ ਬੰਦਿਆਂ ਦਾ ਇੱਕ ਵੀਹ ਚ ਲਵਾਇਆ, ਸਾਰੇ ਬੰਦੇ ਇੱਕ ਵੀਹ ਚ, ਪਹਿਲਾ ਗੇੜਾ ਕਰੋਸ।
ਵਾਹ। ਹੂੰ
ਉਹ ਵੀ ਕਹਿਣ, ਕਹਿੰਦੇ ਬਈ ਗਰੁੱਪ ਹੀ ਬਹੁਤ ਤਗੜਾ ਹੈ ਇਹ ਤਾਂ।
ਹੂੰ।
ਸਾਡੇ 19 ਬੰਦੇ ਰਨਿੰਗ ਕਲੀਅਰ ਕੀਤੇ, 19 ਦੇ 19 ਨੇ ਲੌਂਗ ਜੰਪ ਕਲੀਅਰ ਕੀਤਾ,
ਅੱਛਾ। ਬੱਲੇ, ਆਹ ਗੱਲ ਵੱਡੀ ਗੱਲ ਆ।
19 ਦੇ 19 ਨੇ ਹਾਈ ਜੰਪ ਕਲੀਅਰ ਕੀਤਾ। ਇੱਕ ਬਾਈ ਹਾਈਟ ਚੋਂ ਰਹਿ ਗਿਆ, ਉਹਦੇ ਨੰਬਰ ਵੀ ਖਾਸੇ ਸੀਗੇ, ਉਹ ਹਾਈਟ ਚੋਂ ਰਹਿ ਗਿਆ ਬਸ।
ਅੱਛਾ। ਹੈ।
ਬਾਕੀ ਤਾਂ ਕੋਈ 30 ਚੋਂ 11 12 ਬਸ ਇੱਥੇ, ਕਿਸੇ ਕਿਸੇ ਚ ਤਾਂ ਬਾਹਲਾ ਹੀ ਕੰਮ ਉੱਤੇ ਹੋ ਜਾਂਦਾ ਸੀ, 8 9 ਬਸ ਇੱਥੇ ਰਹੇ, ਇੱਥੇ ਹੀ ਸੀ ਰੇਸ਼ੋ ਜੀ।
ਚੱਲ ਕੋਈ ਨੀ।
ਬੰਟੀ ਦਾ ਵੀ ਨਿਕਲ ਗਿਆ, ਬੰਟੀ ਦਾ ਵੀ ਨਿਕਲ ਗਿਆ,
ਹਾਂ, ਬੰਟੀ ਨੂੰ ਵੀ ਵਧਾਈਆਂ ਚੱਲ।
ਬੰਟੀ ਦੀ ਭੈਣ ਦਾ ਵੀ ਨਿਕਲ ਗਿਆ, ਉਹਦਾ ਇੱਕ ਦਿਨ ਪਹਿਲਾਂ ਸੀ ਨਾ।
ਹੂੰ ਹੂੰ।
ਦੱਸਿਆ ਨੀ ਤੁਹਾਨੂੰ ਉਹਨੇ? ਹੋਈ ਨੀ ਗੱਲ ਤੁਹਾਡੀ ਉਹਦੇ ਨਾਲ?
ਯਾਰ ਮੈਂ ਕਾਲਸ ਹੀ ਨਹੀਂ ਪਿਕ ਕਰ ਰਿਹਾ ਹੈਗਾ, ਬਹੁਤ ਕਾਲਸ ਆਈਆਂ ਪਈਆਂ ਨੇ, ਤੈਨੂੰ ਕੀ ਦੱਸਾਂ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਹੋਰ ਸੁਣਾਓ ਬਸ।
ਹੂੰ। ਬਸ ਸਹੀ ਆ, ਮੈਂ ਤਾਂ ਉਹੀ ਆ ਹੁਣ ਜਵਾਕ ਤੈਨੂੰ ਦੱਸਾਂ, ਜਵਾਕ ਫਿਰ ਨਾ ਬਾਅਦ ਚੋਂ ਲਾਂਭੇ ਪਾ ਰਹੇ ਨੇ ਸਰ ਇਹਦੀ ਇਹਦੀ ਪਾਤੀ ਵੀਡੀਓ।
ਡੱਬਾ ਕਦੋਂ ਦੇ ਰਹੇ ਹੋ? ਮੈਂ ਹੀ ਕਹਿ ਰਿਹਾ, ਡੱਬਾ ਡੱਬਾ ਕਦੋਂ ਦੇ ਰਹੇ ਹੋ ਸਾਨੂੰ ਫਿਰ?
ਅੱਛਾ, ਹੁਣ ਮਤਲਬ ਪਾਸ ਵੀ ਅਸੀਂ ਕਰਾਈਏ ਤੇ ਹੁਣ ਡੱਬੇ ਵੀ ਅਸੀਂ ਉਹ ਦਈਏ।
ਐਡਿੰਗ ਆ ਗਈ, ਬਹੁਤ ਘੈਂਟ ਰਿਹਾ ਕੰਮ। ਬਾਕੀ ਪੂਰਾ ਸੀਗਾ ਕੰਮ, ਸੈੱਟ ਸੀਗਾ ਜਮਾਂ। ਅੱਜ ਖੁਸ਼ੀ ਬੜੀ ਹੋਈ, ਮਤਲਬ ਇੰਨੇ ਦੋ ਟ੍ਰਾਇਲ, ਪੰਜ ਚਾਰ ਪੰਜ ਟ੍ਰਾਇਲ ਛੱਡ ਕੇ ਨਾ ਜਿਹੜਾ ਟ੍ਰਾਇਲ ਕੱਢਣ ਦੀ ਖੁਸ਼ੀ ਹੋਈ ਨਾ, ਉਹ ਮੈਨੂੰ ਲੱਗਦਾ ਪਹਿਲੇ ਚ ਨਹੀਂ ਹੋਣੀ ਸੀਗੀ।
ਹੂੰ। ਇਹ ਤਾਂ ਹੈ।
ਹਾਂਜੀ।
ਬਈ ਸੌਰਵ ਨੂੰ ਦੱਸਤਾ।
ਸੌ ਰੌਲਾ ਜਾਂਦਿਆਂ ਨਾ ਮੈਂ 40 45 ਫੋਨ ਆਏ ਪਏ ਸੀ, ਤੁਸੀਂ ਮੰਨੋਗੇ ਨੀ। ਸੋ ਉਹ ਮੈਨੂੰ ਪਤਾ ਨਹੀਂ ਓਨੀ ਟੈਨਸ਼ਨ ਹੋਣੀ ਨਾ, ਸੌਰਵ ਨੂੰ ਮੇਰੇ ਤੋਂ ਵੀ ਜ਼ਿਆਦਾ ਟੈਨਸ਼ਨ ਸੀਗੀ।
ਯਾਰ ਨਹੀਂ, ਜਾਨ ਬਾਤ ਫਿਰ ਤੂੰ ਐਂ ਕਹਿਣਾ।
ਨਹੀਂ ਨਹੀਂ, ਉਹ ਉਹਨਾਂ ਤੇ ਆਪਣਾ ਦਾ ਸਿਸਟਮ ਹੀ ਉਵੇਂ ਹੈ ਨਾ। ਤਾਂ ਤੁਹਾਨੂੰ ਪਤਾ ਹੀ ਹੈ, ਜਿਸ ਦਿਨ ਆਇਆ ਆਨਸਰ ਕੀ ਮੈਂ ਉਸ ਦਿਨ ਹੀ ਰਨਿੰਗ ਸ਼ੁਰੂ ਕਰਤੀ, ਤੁਹਾਨੂੰ ਦੱਸਿਆ ਹੀ ਸੀਗਾ।
ਹੋਰ ਕੀ, ਤੈਂ ਵੀ ਉਸ ਨੂੰ ਕੀਤੀ ਆ।
ਮੈਂ ਤੁਹਾਡੀਆਂ ਮਿੰਨਤਾਂ ਤੇ ਹੋ ਗਿਆ, ਮੈਂ ਦੱਸੋ ਮੈਨੂੰ ਵਰਕ।
ਹਾਂ ਕੋਈ ਨਾ, ਚੱਲ ਵਧੀਆ ਹੋ ਗਿਆ ਸਾਰਾ।
ਠੀਕ ਹੈ ਕੋਈ। ਹਾਂਜੀ ਹਾਂਜੀ ਹਾਂਜੀ।
ਫਿਰ ਵੀ। ਹੂੰ।
ਸੈੱਟ ਹੈ ਬਸ ਜਮਾਂ, ਹੋਰ ਤੁਸੀਂ ਸੁਣਾਓ?